ਤੇ ਅਸੀਂ ਇੱਕ ਛੋਟੀ ਜੀ ਕੋਸ਼ਿਸ਼ ਇਹ ਕੀਤੀ ਕਿ ਉਹਨਾਂ ਪਰਿਵਾਰਾਂ ਨੂੰ ਚਿੰਨ੍ਹਿਤ ਕੀਤਾ ਇੱਕ ਛੋਟੀ ਜੀ ਵੈਰੀਫਿਕੇਸ਼ਨ ਦੇ ਜ਼ਰੀਏ ਸਾਡੀ 3 ਮੈਂਬਰੀ ਟੀਮ ਜਿਹਦੇ ਚ ਮੁਸਤਕੀਮ ਸਾਹਿਬ ਤੇ ਮਾਈਕਲ ਸਿੰਘ ਜੀ ਤੇ ਸੋਨੂ ਵਰਮਾ ਜੀ ਇਹਨਾਂ ਤਿੰਨਾਂ ਜਣਿਆਂ ਨੂੰ ਅਸੀਂ ਭੇਜਿਆ ਕਿ ਐਸੇ ਪਰਿਵਾਰਾਂ ਨੂੰ ਢੂੰਡੋ ਜਿਨ੍ਹਾਂ ਦੇ 1-1 2-2 ਕਮਰਿਆਂ ਦੇ ਮਕਾਨ ਸਿਗੇ ਤਾਂ ਕਿ ਅਸੀਂ ਜਿਹੜਾ ਮੁਸਲਮਾਨਾਂ ਨੇ ਸਾਡੇ ਨਾਲ ਮੁਹੱਬਤ ਕੀਤੀ ਹੈ ਉਹਨਾਂ ਨੇ ਸਾਡਾ ਅਹਿਰਾਰ ਫਾਊਂਡੇਸ਼ਨ ਨੂੰ ਜੋ ਆਨਲਾਈਨ ਦਿੱਤਾ ਹੈ ਅਸੀਂ ਉਹ ਆਪਣੇ ਕੋਲ ਦੇਰ ਤੱਕ ਰੱਖਣ ਦੀ ਬਜਾਏ ਫੌਰੀ ਤੌਰ ਤੇ ਉਹਨੂੰ ਰਿਲੀਜ਼ ਕਰੀਏ ਉਹਨਾਂ ਲੋਕਾਂ ਦੇ ਲਈ ਜਿਹੜੇ ਕਿਤੇ ਨਾ ਕਿਤੇ ਵਿਆਜ ਤੇ ਪੈਸੇ ਲੈ ਕੇ ਆਪਣੇ ਛੋਟੇ ਜਿਹੇ ਘਰ ਨੂੰ ਦਰੋਸਤ ਕਰਨਾ ਚਾਹੁੰਦੇ ਕਿਉਂਕਿ ਅਸੀਂ ਇਹ ਸਮਝਦੇ ਸੀਗੇ ਕਿ ਅਗਰ ਇਹ ਬਹੁਤ ਹੀ ਜਿੰਨਾ ਦਾ 1-1 ਕਮਰੇ ਦਾ ਘਰ ਹੈ ਮਜ਼ਦੂਰ ਕਿਸਮ ਦੇ ਲੋਕ ਨੇ ਇਹ ਅਗਰ ਵਿਆਜ ਵਾਲੇ ਪਾਸੇ ਜਾਣਗੇ ਤੇ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਬੜੀ ਦਿੱਕਤ ਆਏਗੀ ਤੇ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਅਸੀਂ ਸਿਰਫ 5 ਦਿਨ ਦੀ ਪ੍ਰੈਕਟਿਸ ਤੋਂ ਬਾਅਦ ਅੱਜ ਐਸੇ ਕਈ 35 ਤੋਂ 37 ਪਰਿਵਾਰ ਲੱਭ ਲਏ ਜਿਨ੍ਹਾਂ ਦੇ ਸਾਰੇ ਧਰਮਾਂ ਦੇ ਲੋਕ ਨੇ ਔਰ ਉਹਨਾਂ ਨੂੰ ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਹੋਇਆ 2-2 ਲੱਖ ਰੁਪਏ ਜਿਨ੍ਹਾਂ ਦਾ ਥੋੜਾ ਹੋਇਆ ਉਹਨਾਂ ਨੂੰ 1-1 ਲੱਖ ਰੁਪਏ ਟੋਟਲ 50 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਹੈ ਅੱਜ ਉਹਦੇ ਚੈੱਕ ਜਿਹੜੇ ਹੈ ਇਹਨਾਂ ਸਾਰੇ ਸਾਥੀਆਂ ਨੂੰ ਮੁਹੱਬਤ ਦੀ ਸ਼ਕਲ ਦੇ ਵਿੱਚ ਜਿਹੜੇ ਹੈ ਉਹ ਅਸੀਂ ਜਾਮਾ ਮੌਜੂਦ ਕੇ ਦੇ ਦਿੱਤੇ ਨੇ। ਕੋਈ ਨਹੀਂ ਸੀਗਾ ਵੀ ਕਿਹੜੇ ਕਰੀਟਰੀਆ ਦੇ ਨਾਲ ਚੁਣੇ ਗਏ ਨੇ ਮਤਲਬ ਉਹਨਾਂ ਦਾ ਟੈਮਨਿਸ ਅਸੈਸਮੈਂਟ ਕਰੀਟਰੀਆ ਅਸੈਸਮੈਂਟ ਦੇਖੋ ਇੱਕ ਤਾਂ ਜਿਹੜੇ بڑے ਐਨਜੀਓਜ਼ ਹੈ ਜਾਂ ਅਫੀਸ਼ੀਅਲਸ ਨੇ ਉਹ ਬੜਾ ਲੰਮਾ ਹੁੰਦਾ ਹੈ ਉਹ ਕਹਿੰਦੇ ਕਿ ਜੀ ਮਿਸਾਲ ਦੇ ਤੌਰ ਤੇ ਕੁਝ ਲੋਕ ਸ਼ਰਤ ਰੱਖਦੇ ਆ ਕਿ ਜਗਾਹ ਕਹਿੰਦੀ ਸੀਗੀ ਰਜਿਸਟਰੀ ਕਦੇ ਨਾਮ ਹੈ ਗੁਰਦਆਬੀ ਦੇ ਨਾਮ ਹੈ ਤੇ ਰਾਸ਼ਨ ਗਾਰਡ ਬਣਿਆ ਹੈ ਕਿ ਨਹੀਂ ਬਣਿਆ ਮੀਟਰ ਬਿਜਲੀ ਦਾ ਕਦੇ ਨਾਮ ਹੈ ਅਸੀਂ ਉਹਨੂੰ ਸਾਰਾ ਕੱਟ ਕੇ ਫਿਜ਼ੀਕਲ ਵੈਰੀਫਿਕੇਸ਼ਨ ਤੇ ਲੈ ਆਏ ਅਸੀਂ ਇਹ ਕਿਹਾ ਵੀ ਅਗਰ ਤੁਹਾਡੇ ਕੋਲ ਆਧਾਰ ਕਾਰਡ ਹੈ ਸਾਡੀ ਟੀਮ ਨੂੰ ਨਾਲ ਲੈ ਜਾਓ ਆਸ-ਪਾਸ ਦੇ ਅਗਰ ਦੋ ਪੜੋਸੀ ਉਸ ਗਿਰਵੇ ਮਕਾਨ ਨੂੰ ਇਹ ਕਹਿੰਦੇ ਕਿ ਵਾਕਈ ਇਹਦਾ ਹੈ ਤੇ ਫੇਰ ਅਸੀਂ ਉਹਨਾਂ ਨੂੰ ਫੌਰੀ ਤੌਰ ਤੇ ਚੈੱਕ ਰਿਲੀਜ਼ ਕਰਨ ਲਈ ਤਿਆਰ ਹੋ ਗਏ ਕਿਉਂਕਿ ਗਰੀਬ ਬੰਦਾ ਇਹਨੇ ਡਾਕੂਮੈਂਟਸ ਨਹੀਂ ਰੱਖਦਾ ਪਰ ਜਿਨ੍ਹਾਂ ਦੇ ਘਰ ਰੁੜ ਗਏ ਉਹਨਾਂ ਦਾ ਤਾਂ ਵਿਚਾਰਾ ਸਾਰਾ ਤੁਸੀਂ ਅਗਰ ਜਾਓਗੇ ਤਾਂ ਪੂਰੇ ਦਾ ਪੂਰਾ ਸਮਾਨ ਹੀ ਰੁੜ ਗਿਆ ਕਈ ਕਰਾਚ ਵਿੱਚ ਆਪ ਗਿਆ ਹੈ ਔਰ ਅੱਛੇ-ਅੱਛੇ ਘਰ ਵੀ ਸਿਗੇ ਤੇ ਬੈੱਡ ਵੀ ਅਲਮਾਰੀਆਂ ਵੀ ਏਸੀ ਵੀ ਸਭ ਕੁਝ ਪਾਣੀ ਦੀ ਨਜ਼ਰ ਖਾਸ ਕਰ ਰਾਵੀ ਦਰਿਆ ਦੇ ਕੰਢੇ ਜਿਹੜਾ ਪੁਆਇੰਟ ਸੀਗਾ ਆਪਣੇ ਦੀਨਾ ਨਗਰ ਤੋਂ ਅੱਗੇ ਜਾ ਕੇ ਉੱਥੇ ਤਾਂ ਬੜੀ ਤੇਜ਼ ਰਾਵੀ ਨੇ ਕੱਟ ਮਾਰਿਆ ਔਰ ਬਹੁਤ ਸਾਰੇ ਘਰ ਮਕਾਨ ਦੁਕਾਨਾਂ ਬਿਲਕੁਲ ਖਤਮ ਹੋ ਗਏ ਤੁਸੀਂ ਅੱਜ ਜਾਓਗੇ ਤੇ ਪਤਾ ਹੀ ਨਹੀਂ ਲੱਗਦਾ ਵੀ ਇੱਥੇ ਆਬਾਦੀ ਸੀਗੀ ਤੇ ਉਹਨਾਂ ਲੋਕਾਂ ਨੂੰ ਅਸੀਂ ਪਹਿਲਾਂ ਚੁਣਿਆ ਉਸ ਤੋਂ ਇਲਾਵਾ ਹੋਰ ਲੋਕਾਂ ਨੂੰ ਵੀ ਚੁਣਿਆ ਤੇ ਅਸੀਂ ਉਹੀ ਵੀ ਉਮੀਦ ਕਰਾਂਗੇ ਕਿ ਦੁਬਾਰਾ ਅੱਲਾਹ ਤਾਲਾ ਨੇ ਸਾਨੂੰ ਹਿੰਮਤ ਦਿੱਤੀ ਤੇ ਅਸੀਂ ਇਹ ਕੰਮ ਦੁਬਾਰਾ ਵੀ ਆਨਾਲੇ ਕੁਝ ਦਿਨਾਂ ਦੇ ਵਿੱਚ ਫੇਰ ਵੀ ਕਰ ਸਕਦੇ ਹਾਂ ਇਹ ਇਹਨਾਂ ਦੇ ਵਿੱਚ ਅਸੀਂ ਦਰਿਆਏ ਰਾਵੀ ਦੇ ਨਾਲ ਕੁਝ ਲੋਕ ਸੀਗੇ ਤੇ ਕੁਝ ਲੋਕ ਡਿਸਟ੍ਰਿਕਟ ਫਰੀਦਕੋਟ ਚੋਂ ਲਿੱਤੇ ਆ ਕੁਝ ਲੋਕ ਆਪਣੇ ਆਪਣੇ ਅਜਨਾਲੇ ਦੇ ਕੋਲੋਂ ਲਿੱਤੇ ਨੇ ਡੇਰਾ巴巴 ਨਾਨਕ ਵਾਲੇਰ ਪਾਸੇ ਸੀ ਗਿਆ ਬਹੁਤ ਜ਼ਿਆਦਾ ਪਾਣੀ ਸੀਗਾ ਤੇ ਇੱਕ ਪਰਿਵਾਰ ਐਸਾ ਸੀ ਜਿਨ੍ਹਾਂ ਦੀ ਬੇਟੀ ਦੀ ਸ਼ਾਦੀ ਸੀਗੀ ਤੇ ਉਹਨਾਂ ਦਾ ਸਮਾਨ ਖਰਾਬ ਹੋ ਗਿਆ ਸੀ ਇੱਕ ਪਰਿਵਾਰ ਆ ਸੀ ਉਹ ਲਿੱਤਾ ਹੈ ਤੇ ਕੁਝ ਇੱਕ ਦੋ ਪਰਿਵਾਰ ਐਸੇ ਕਿ ਜਿਨ੍ਹਾਂ ਦੇ ਘਰ ਬਿਲਕੁਲ ਗਿਰਨ ਦੇ ਕਿਨਾਰੇ ਲਗਾਤਾਰ ਚੋਰੇ ਹੋਰ ਪੁਰਾਣੇ ਬਣੇ ਹੋਏ ਸੀਗੇ بارش ਨੇ ਉਹਨਾਂ ਨੂੰ متاثر ਕੀਤਾ ਤੇ ਅਸੀਂ ਉਹਨਾਂ ਨੂੰ ਇਹਦੇ ਵਿੱਚ ਜਿਹੜਾ ਸ਼ਾਮਿਲ ਕੀਤਾ ਕੁਝ ਦਸੂਏ ਤੋਂ ਆਂ ਔਰ ਕੁਝ ਟਾਂਡੇ ਵੱਲੋਂ ਆ ਜਿੱਧਰਲੇ ਪਾਸੇ ਬਿਆਸ ਨੇ ਜ਼ਿਆਦਾ ਲੋਕਾਂ ਨੂੰ ਤਕਾਲ ਆਇਆ ਅਸੀਂ ਉਹਨਾਂ ਸਾਰੇ ਪਰਿਵਾਰਾਂ ਨੂੰ ਚਿੰਨਹਿਤ ਕੀਤਾ ਔਰ ਇਹਦੇ ਅੱਖਾਂ ਦੇ ਪੱਟੀ ਬੰਨ ਕੇ ਕੰਮ ਕੀਤਾ ਜੋ ਪੰਜਾਬ ਦੀ ਰਵਾਇਤ ਹੈ ਜੋ ਪੰਜਾਬ ਦੇ ਵਿੱਚ ਸਿਖਾਇਆ ਗਿਆ ਅੱਜ ਤੱਕ ਤਾਂਤਨ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਔਰ ਭਾਈ ਲਾਲੂ ਨੂੰ ਜਦੋਂ ਨਾਲ ਲਾਇਆ ਔਰ ਫਿਰ ਸਾਡੀ ਕੌਮ ਨੇ ਭਾਈ ਮਰਦਾਨੇ ਦੀ ਸ਼ਗਲ ਤੋਂ ਲੈ ਕੇ ਨਬੀ ਖਾਂ ਗਨੀ ਖਾਂ ਤੱਕ ਜੋ ਸਾਥ ਨਿਭਾਇਆ ਕਿਉਂਕਿ ਮੇਰੇ ਮਰਹੂਮ ਪਿਤਾ ਜੀ ਮੌਲਨਾ ਅਬੂ ਬਰੇਮਾ ਲੁਧਿਆਣਵੀ ਸਾਹਿਬ ਨੇ ਸਾਨੂੰ ਜਿਹੜੀ ਸਿੱਖਿਆ ਦਿੱਤੀ ਰੋਜ਼ਾਨਾ ਹਜ਼ਰਤ ਮੁਹੰਮਦ ਸਾਹਿਬ ਦਾ ਫਰਮਾਨ ਸਾਨੂੰ ਰੋਜ਼ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਰੋਜ਼ਾਨਾ ਇੱਕ ਗੱਲ ਸਾਨੂੰ ਇੱਕ ਵਾਰ ਜ਼ਰੂਰ ਕਹਿੰਦੇ ਸੀ ਕਿ ਤੁਹਾਡੀ ਕਾਮਯਾਬੀ ਕਮਜ਼ੋਰ ਲੋਕਾਂ 'ਚ ਲੁਕੀ ਹੋਈ ਹੈ ਅਗਰ ਤੁਸੀਂ ਕਮਜ਼ੋਰ ਦਾ ਸਾਥ ਦਓਗੇ ਤੇ ਰੱਬ ਤੁਹਾਡੇ ਤੋਂ ਰਾਜ਼ੀ ਹੋ ਜਾਏਗਾ ਤੇ ਅਸੀਂ ਉਸੀ ਗੱਲ ਨੂੰ ਅੱਜ ਵੀ ਸਾਹਮਣੇ ਰੱਖਿਆ ਹੈ ਕਿ ਅਸੀਂ ਆਪਣੇ ਧਰਮ 'ਚ ਰਹਿੰਦੇ ਹੋਏ ਇਸ ਗੱਲ ਦਾ ਉੱਤੇ ਯਕੀਨ ਰੱਖਦੇ ਹਾਂ ਕਿ ਇੱਥੇ ਕਈ ਮੁਸਲਮਾਨ ਪਰਿਵਾਰ ਨੇ 3-4 ਜਿਹੜੇ ਗੁੱਜਰ ਸਮੁਦਾਇ ਤੋਂ ਸੰਬੰਧ ਰੱਖਦੇ ਨੇ ਅਸੀਮ ਨੁਕਸਾਨ ਦਾ ਕਮਿਆਦਾ ਜਾਂ ਉਹਦਾ ਤਕਮੀਨਾ ਧਰਮ ਦੇ ਹਿਸਾਬ ਨਾਲ ਨਹੀਂ ਕੀਤਾ ਕਈ ਗੈਰ ਮੁਸਲਮਾਨ ਪਰਿਵਾਰ ਨੇ ਉਹਨਾਂ ਨੂੰ 2-2 ਲੱਖ ਰੁਪਏ ਦਿੱਤਾ ਤੇ ਕਈ ਮੁਸਲਮਾਨ ਪਰਿਵਾਰ ਨੇ ਉਹਨਾਂ ਨੂੰ 1-1 ਲੱਖ ਰੁਪਏ ਦਿੱਤਾ ਕਿਉਂਕਿ ਸਾਨੂੰ ਲੱਗਿਆ ਕਿ ਜਿਨ੍ਹਾਂ ਨੂੰ ਜ਼ਿਆਦਾ ਫੀਡ ਦੀ ਜ਼ਰੂਰਤ ਹੈ ਤੇ ਧਰਮ ਨੂੰ ਕੈਰੀਟੇਰੀਆ ਨਹੀਂ ਬਣਾਇਆ ਜਾ ਸਕਦਾ ਕਦੀ ਵੀ ਕਿਸੇ ਕੀਮਤ ਤੇ ਵੀ ਔਰ ਪੰਜਾਬ ਦੀ ਜਿਹੜੀ ਧਰਤੀ ਹੈ ਇਹ ਮੁਹੱਬਤ ਦੀ ਧਰਤੀ ਹੈ ਸਾਡੇ ਜਿਹੜੇ ਲੋਕ ਨੇ ਪੰਜਾਬ ਦੇ ਵਿੱਚ ਅਗਰ شیخ ਬਾਬਾ ਫਰੀਦੁੱਦੀਨ ਸ਼ਾਗਰ ਗਾਂਝੀ ਨੂੰ ਦੇਖੋਗੇ ਬੁੱਲੇ ਸ਼ਾਹ ਨੂੰ ਦੇਖੋਗੇ ਔਰ ਭਾਈ ਮਰਦਾਨੇ ਨੂੰ ਦੇਖੋਗੇ ਔਰ ਫਿਰ ਇਹ سلسلہ ਪੀਰ ਬੁੱਧੂ ਸ਼ਾਹ ਰਹਿਮਤੁੱਲਾਹਲੇ ਤੱਕ ਜਾਂਦਾ ਹੈ ਤੇ ਸਾਡੀ ਧਰਤੀ ਨੇ ਤਾਂ ਸਾਨੂੰ ਹਮੇਸ਼ਾ ਇਹ ਸਿਖਾਇਆ ਕਿ ਅਸੀਂ ਆਪਣੇ ਧਰਮ ਦੇ ਵਿੱਚ ਪੱਕੇ ਆ ਲੇਕਿਨ ਦੂਸਰੇ ਧਰਮ ਤੇ ਜਦ ਕਦੀ ਮੁਸੀਬਤ ਆਂਦੀ ਹੈ ਪਰੇਸ਼ਾਨੀ ਆਂਦੀ ਹੈ ਤੇ ਫਿਰ ਅਸੀਂ ਉਸ ਧਰਮ ਦੇ ਲੋਕਾਂ ਦਾ ਸਾਥ ਦੇਣ ਦੇ ਲਈ ਤਿਆਰ ਹਾਂ ਹੁਣ ਅਸਲ ਵਿੱਚ ਤੁਸੀਂ ਫੀਲਡ ਤੇ ਜਾਂਦੇ ਪੇ ਹੋ ਜ਼ਰੂਰ ਹੈ ਕਿ ਸੀ ਦੀ ਅਸੀਂ ਬੜਾ ਦੇਖਿਆ ਵੀ ਲੋਕੀ ਉੱਥੇ ਟਰੱਕ ਭਰ-ਭਰ ਕੇ ਐਨ ਜੀਓਜ਼ ਜਾਂਦੀਆਂ ਨੇ ਤੇ ਲੋਕੀ ਪਹਿਲਾ ਪਹਿਲਾ ਪਿੰਡਾਂ ਦੇ ਵਿੱਚ ਹੀ ਉਹਨਾਂ ਦਾ ਸਮਾਨ ਖੋ ਲੈਂਦੇ ਆ ਪਿੱਛੇ ਪਿੰਡਾਂ ਤੱਕ ਤਾਂ ਉਹ ਦੱਸੋ ਪਹੁੰਚ ਵੀ ਨਹੀਂ ਪਾਂਦੀ ਦੇਖੋ ਮੈਂ ਕਿਰਸਤ ਦੀ ਲੋੜ ਹੈ ਹੁਣ ਮੈਂ ਸਾਰੀ ਜਗ੍ਹਾ ਗਿਆ ਹਾਂ ਤਕਰੀਬਨ ਔਰ ਹੁਣ ਵੀ ਜਾਵਾਂਗੇ ਅਸੀਂ ਜਿਹੜੀ ਅਹਿਰਾਰ ਫਾਊਂਡੇਸ਼ਨ ਹੈ ਉਹ ਕੱਲੀ ਨਹੀਂ ਹੈ ਜਿਦਾਂ ਰਹਿਰਾਤ ਸੁਸਾਇਟੀ ਹੈ ਹੋਰ ਇਦਾਂ ਦੀ ਜਿਹੜੇ ਹਿੰਦੂ ਸਿੱਖ ਭਰਾਮਾ ਦੀਆਂ ਸੁਸਾਇਟੀਆਂ ਆ ਅਸੀਂ ਸਾਰੇ ਆਪਸ ਵਿੱਚ ਜੁੜੇ ਹੋਏ ਆ ਤੇ ਅਸੀਂ ਉਹਨਾਂ ਨਾਲ ਗੱਲ ਕੀਤੀ ਕਿ ਅਸੀਂ ਫੀਡ ਕਰਾਂਗੇ ਤੁਸੀਂ ਵੰਡੋਗੇ ਤੇ ਦੇਖੋ ਜਿਹੜੇ ਤਾਂ ਨਾਦਾਨ ਮੈਂ ਨਾਦਾਨ ਸ਼ਬਦ ਕਹਾਵਾਂਗਾ ਗੁਸਤਾਖੀ ਦੀ ਮਾਫੀ ਤੇ ਜਿਹੜੇ ਨਾਦਾਨ ਯੂਟਿਊਬਰ ਨੇ ਉਹ ਕੋਈ ਸਮਾਨ ਦਿਖਾ ਕੇ ਕਹਿ ਰਹੇ ਨੇ ਕਿ ਜੀ ਹਜੇ ਜ਼ਰੂਰਤ ਨਹੀਂ ਹੈ ਲੇਕਿਨ ਜਦ ਪਾਣੀ ਉੱਤਰ ਜਾਏਗਾ ਤੇ ਅਸਲ ਮੁਸੀਬਤ ਉਦੋਂ ਸ਼ੁਰੂ ਹੋਏਗੀ ਪਿੰਡਾਂ 'ਚ ਦੋ ਤਰ੍ਹਾਂ ਦੇ ਲੋਕ ਹੈ ਇੱਕ ਜ਼ਿੰਮੇਦਾਰ ਹੈ ਇੱਕ ਖੇਤ ਮਜ਼ਦੂਰ ਹੈ ਜ਼ਿੰਮੇਦਾਰ ਵਿਚਾਰਾ ਪਾਣੀ ਦੇ ਵਿੱਚ ਫਸਿਆ ਹੋਇਆ ਬਿਲਕੁਲ ਸੈਂਟਰ 'ਚ ਕਿਉਂਕਿ ਜ਼ਿੰਮੇਦਾਰ ਦਾ ਕਾਰ ਦਰਮਿਆਨ 'ਚ ਔਰ ਖੇਤ ਮਜ਼ਦੂਰ ਸੜਕਾਂ ਤੇ ਵੀਰਾਨ ਫਿਰ ਰਿਹਾ ਔਰ ਖੇਤ ਮਜ਼ਦੂਰਾਂ 'ਚ ਜ਼ਿਆਦਾ ਤਾਦਾਦ ਪ੍ਰਵਾਸੀ ਲੋਕਾਂ ਦੀ ਹੈ ਹੁਣ ਜਿਹੜੇ ਕਈ ਲੋਕ ਫੀਡ ਵੰਡਣ ਜਾ ਰਹੇ ਨੇ ਉਹਨਾਂ ਨੂੰ ਇਹ ਵੀ ਗਲਤ ਫਹਮੀ ਹੈ ਕਿ ਬਈ ਬਾਹਰ ਅਗਰ ਜ਼ਿਆਦਾ ਵੰਡ ਦਾਂਗੇ ਅੱਗੇ ਨਹੀਂ ਪਹੁੰਚੇਗੀ ਅਸੀਂ ਆਪਣੇ ਵਲੰਟੀਅਰਸ ਨੂੰ ਕਿਹਾ ਕਿ ਇਹਨਾਂ ਨੂੰ ਵੀ ਵੰਡੋ ਅੱਗੇ ਵੀ ਪਹੁੰਚਾਓ ਉਹਦੀ ਵਜ੍ਹਾ ਹੈ ਜਿਹੜੀ ਵੀ ਕਿਟ ਆਮ ਵਲੰਟੀਅਰਸ ਨੇ ਤਿਆਰ ਕੀਤੀ ਹੈ ਉਹਦੇ ਵਿੱਚ ਆਮ ਲੋਕਾਂ ਨੇ 5 ਕਿਲੋ ਚਾਵਲ 5 ਕਿਲੋ ਆਟਾ ਕਿਲੋ-ਕਿਲੋ ਦਾਲਾਂ ਪਾਈਆਂ ਤੇ ਮੈਂ ਆਪਣੇ ਵਲੰਟੀਅਰਸ ਨੂੰ ਇਹ ਪੁੱਛਦਾ ਕਿ ਅਗਰ ਆਪਣੇ ਘਰ ਚੋਂ ਆਪਣੀ ਮਾਤਾ ਜੀ ਜਾਂ ਕੋਈ ਭਾਈ-ਭੈਣ ਫੋਨ ਕਰਕੇ ਕਵੇ ਕਿ ਘਰ ਸ਼ਾਮੀ ਆਟਾ ਲੈ ਕੇ ਆਓ ਮੁੱਕ ਗਿਆ ਹੈ ਤੇ ਅਸੀਂ ਕਿੰਨਾ ਆਟਾ ਲਵਾਂਗੇ ਤੇ ਜ਼ਾਹਿਰ ਸੀ ਗੱਲ ਹੈ ਕਿ ਘੱਟੋ ਘੱਟ 10 ਕਿਲੋ ਜਿਆਦਾ ਜਿਆਦਾ 1 ਮਣ ਜਿਹੜਾ ਵੱਡਾ ਪਰਿਵਾਰ ਹੈ ਘੱਟੋ ਘੱਟ ਅਗਰ ਅਸੀਂ 5 ਕਿਲੋ ਲੈ ਕੇ ਜਾਵਾਂਗੇ ਤੇ ਅੰਮੀ ਨਾਰਾਜ਼ ਹੋ ਜੂਗੀ ਉਹ ਕਹੇਗੀ ਤੈਨੂੰ ਅਕਲ ਹੀ ਨਹੀਂ ਵੀ ਐਡਾ ਵੱਡਾ ਘਰ ਹੈ 5 ਕਿਲੋ ਆਟਾ ਲਿਆ ਤੇ ਅਗਰ ਜਿਹੜੇ ਵਲੰਟੀਅਰਸ ਹੈ ਉਹਨਾਂ ਨੂੰ ਕਹਿਣਾ ਕਿ ਤੁਸੀਂ ਇਹ ਕਿੱਟ ਵੰਡਦੇ ਪਏ ਹੋ ਮਜ਼ਦੂਰ ਦੇ ਘਰ ਦੀ ਮੈਂ ਗੱਲ ਕਰਦਾ ਜਿਹਨੂੰ ਤੁਸੀਂ ਕਿੱਟ ਦੇ ਰਹੇ ਹੋ ਉਹਦੇ ਲਈ ਤਾਂ ਇਹ 2 ਦਿਨ ਦੀ ਖੁਰਾਕ ਹੈ ਔਰ ਮੁਸੀਬਤ 2 ਮਹੀਨੇ ਲਈ ਖੜੀ ਅੱਗੇ ਅਜੇ ਤੇ ਇਹਦਾ ਮਤਲਬ ਅਗਰ ਗਰੀਬ ਆਦਮੀ ਕੋਈ ਜਿਹੜਾ ਨੀਡੀ ਪਰਸਨ ਹੈ ਅਵਲ ਤਾਂ ਉਹ ਤੁਹਾਨੂੰ ਕਹਿ ਰਿਹਾ ਕਿ ਮੈਨੂੰ ਜ਼ਿਆਦਾ ਚਾਹੀਦੇ ਆ ਤਾਂ ਉਹਨੂੰ ਜ਼ਿਆਦਾ ਦਿਓ ਕਿਉਂਕਿ ਵੰਡਨਾ ਜਿਹੜਾ ਆ ਰੱਬ ਦੀ ਅੱਲਾਹ ਤਾਲਾ ਦੀ ਅਕਾਲ ਪੁਰਖ ਦੀ ਸੁਨਤ ਹੈ ਤਰੀਕਾ ਜਿਹੜਾ ਵੰਡਨ ਦਾ ਇਹ ਰੱਬ ਦਾ ਤੇ ਰੱਬ ਜੀ ਤੋਂ ਵੰਡਦਾ ਉਹ ਕਿਸੇ ਦਾ ਧਰਮ ਰੰਗ ਨਸਲ ਥੋੜੀ ਦੇਖਦਾ ਸਾਨੂੰ ਰੱਬ ਨੇ ਇੰਨਾ ਕੁਝ ਦਿੱਤਾ ਹੈ ਅਗਰ ਸਾਡੇ ਗੁਨਾਹਾਂ ਦੇ ਹਿਸਾਬ ਨਾਲ ਦਿੱਤਾ ਜਾਵੇ ਫਿਰ ਤਾਂ ਸਾਡੇ ਕੋਲ ਕੁਝ ਨਹੀਂ ਹੋਣਾ ਚਾਹੀਦਾ ਫਿਰ ਅਸੀਂ ਇਸ ਕਾਬਲ ਨਹੀਂ ਹੈ ਲੇਕਿਨ ਖੁਦਾ ਜਦ ਦਿੰਦਾ ਉਹ ਆਪਣੀ ਰਹਿਮਤ ਦੇ ਅੰਦਾਜ਼ੇ ਨਾਲ ਦਿੰਦਾ ਤੇ ਜਦ ਤੁਸੀਂ ਖੁਦਾ ਵਾਲਾ ਕੰਮ ਆਪਣੀ ਜਿੰਮੇ ਲੈ ਲਿਆ ਤੇ ਫਿਰ ਅੱਖਾਂ ਬੰਦ ਕਰਕੇ ਵੰਡੋ ਉਸ ਸਮੇਂ ਤੱਕ ਇਸੇ ਕਦਮਤ ਨੂੰ ਜਾਰੀ ਰੱਖੋ ਜਦ ਤੱਕ ਜ਼ਿੰਦਗੀ ਦੁਬਾਰਾ ਪੀੜੀ ਦੇ ਉੱਤੇ ਦੁਬਾਰਾ ਲਾਈਨ ਦੇ ਉੱਤੇ ਨਹੀਂ ਆ ਜਾਂਦੀ ਇਹ ਮਤਲਬ 6-7 ਮਹੀਨੇ ਪੂਰਾ ਚੱਲ ਸਕਦਾ ਬਿਲਕੁਲ ਚੱਲਦਾ ਹੁਣ ਜਿਹੜੇ ਹੋਰ ਲੋਕ ਆ ਰਹੇ ਬਾਹਰੋਂ ਅਸੀਂ ਉਹਨਾਂ ਨੂੰ ਕਿਹਾ ਕਿ ਤੁਹਾਡੇ ਇਲਾਕੇ 'ਚ ਦੇਖੋ ਅਸੀਂ ਲੁਧਿਆਣੇ ਰਹਿੰਦੇ ਆਂ ਗੁਰਦੁਆਰਾ ਦੁਖਨਵੀਰਨ ਸਾਹਿਬ ਹੈ ਗਿਆਨ ਸਲ ਮੰਦਿਰ ਹੈ ਮੈਂ ਮਸਜਿਦ ਦੇ ਵਿੱਚ ਬੈਠਾ ਹਾਂ ਔਰ ਮੇਰਾ ਤਜਰਬਾ ਇਹ ਕਹਿੰਦਾ ਹੈ 네ਗੇਟਿਵ ਪੋਸਟ ਵਾਲੇ ਤਾਂ ਪਤਾ ਨਹੀਂ ਕਿੰਨੇ ਹੋਣੇ ਲੇਕਿਨ ਅਗਰ ਪੋਜ਼ਿਟਿਵਿਟੀ 'ਚ ਜਾਓਗੇ ਸਾਡੇ ਜਿੰਨੇ ਤਰਮਸਥਾਨ ਹੈ ਪੰਜਾਬ 'ਚ ਚਾਇਓ ਮੰਦਰ ਨੇ ਚਾਹ ਗੁਰਦੁਆਰੇ ਨੇ ਚਾਹ ਮਸਜਿਦਾਂ ਆ ਚਾਹੋ ਚਰਚ ਨੇ ਉਹਨਾਂ ਦਾ ਜਿਹੜਾ ਪ੍ਰਬੰਧਕ ਹੈ ਜਿਹੜਾ ਵੀ ਬੰਦਾ ਉਹ ਇਨਸਾਨਾਂ ਦਾ ਹਮਦਰਦ ਹੈ ਲੋਕਾਂ ਦੇ ਨਾਲ ਪਿਆਰ ਕਰਨ ਵਾਲਾ ਹੈ ਉਹ ਲੋਕਾਂ ਨੂੰ ਖਲਾਣ ਵਾਲਾ ਹੈ ਤੇ ਅਗਰ ਤੁਹਾਡੇ ਕੋਲ ਫੀਡ ਫालतू ਆ ਗਈ ਹੈ ਤੇ ਜਾ ਕੇ ਗੁਰੂ ਘਰ ਦੀ ਸੇਵਾ ਕਰੋ ਉੱਥੋਂ ਤਾਂ ਲਗਾਤਾਰ 24 ਮਹੀਨੇ ਲੰਗਰ ਚੱਲਦੇ ਪਏ ਹੈ ਅਗਰ ਤੁਹਾਨੂੰ ਲੋਕਾਂ ਨੇ ਦੇ ਦਿੱਤਾ ਕੁਝ ਕਿ ਵੀ ਪਹਚਾਓ ਤੇ ਉਹਨੂੰ ਇੱਧਰ ਉੱਧਰ ਜਵਾਇਆ ਕਰਨ ਦੀ ਬਜਾਏ ਫਿਰ ਜਿਹੜਾ ਪਿੰਡਾਂ 'ਚ ਤੁਸੀਂ ਜਾ ਰਹੇ ਹੋ ਉੱਥੇ ਬੜੇ ਦਾਨੀ ਸੱਜਣ ਬੈਠੇ ਨੇ ਬੜੇ ਬੜੇ ਜ਼ਿੰਮੇਦਾਰ ਬੈਠੇ ਨੇ ਉਹ ਉਲਟਾ ਤੁਹਾਨੂੰ ਆਪ ਰੋਟੀ ਖਵਾ ਰਹੇ ਨੇ ਆਪ ਚਾਹ ਪਿਲਾ ਰਹੇ ਨੇ ਤੇ ਅਸੀਂ ਤਾਂ ਆਪਣੇ ਵਰਕਰਾਂ ਨੂੰ ਜਿਆਦਾ ਕਿਹਾ ਕਿ ਜਿਹੜੇ ਉੱਥੇ ਦੀ ਪਰਸਨੈਲਿਟੀਆਂ ਹੈ ਉਹਨਾਂ ਦੇ ਜਿਹੜੇ ਗੁਰੂ ਘਰ ਨੇ ਅਸੀਂ ਉਹਨਾਂ ਨੂੰ ਜਾ ਕੇ ਸੇਵਾ ਦੇਵਾਂਗੇ ਤਾਂ ਕਿ ਉਹ ਆਣ ਵਾਲੇ 2-3 ਮਹੀਨਿਆਂ 'ਚ ਜਦੋਂ ਇਹ ਜਿਹੜੇ ਹੁਣ ਲੋਕੀ ਆ ਰਹੇ ਨੇ ਇਹ ਤਾਂ ਮੌਬ ਹੈ ਜੋਸ਼ ਹੈ ਨਾ ਇੱਕ ਤੇ ਜੋਸ਼ ਤਾਂ ਜਿਆਦਾ ਦਿਨ ਨਹੀਂ ਨਾ ਚੱਲਦਾ ਜੋਸ਼ ਉਤਰਨ ਤੋਂ ਬਾਅਦ ਫਿਰ ਜ਼ਰੂਰਤ ਪਾਏਗੀ ਫਿਰ ਤੇ ਇਸ ਲਈ ਅਸੀਂ ਉਹਨਾਂ ਨੂੰ ਕਿਹਾ ਕਿ ਉਹ ਜਿਹੜਾ ਕੁਝ ਤੁਹਾਡੇ ਕੋਲ ਐਕਸਟਰਾ ਹੈ ਉਹ ਹਰੇਕ ਇਲਾਕੇ ਦੇ ਗੁਰੂ ਘਰ ਦੇ ਵਿੱਚ ਸੇਵਾ ਕਰੋ ਤਾਂ ਕਿ ਆਨ ਵਾਲੇ ਸਮੇਂ ਜਦੋਂ ਪਾਣੀ ਉਤਰਨ ਤੋਂ ਬਾਅਦ ਚੁਣੌਤੀ ਖੜੀ ਹੈ ਪਾਣੀ ਉਤਰਨ ਤੋਂ ਬਾਅਦ ਖੇਤਾਂ 'ਚ ਰੇਤ ਹੈ ਪਾਣੀ ਉਤਰਨ ਤੋਂ ਬਾਅਦ ਕਿਊਬਲ ਜਿਹੜੇ ਗਾਰੇ ਨਾਲ ਭਰੇ ਹੋਏ ਐ ਪਾਣੀ ਉਤਰਨ ਤੋਂ ਬਾਅਦ ਮੋਟਰਾਂ ਫੁੱਕੀਆਂ ਐ ਪਾਣੀ ਉਤਰਨ ਤੋਂ ਬਾਅਦ ਜਾਨਵਰ ਜਿਹੜੇ ਬੁਤਾਂਦਿਤ ਜਗ੍ਹਾ ਤੁਸੀਂ ਜਾਓਗੇ ਪਾਣੀ 'ਚ ਕਿਤੇ ਕੁੱਤੇ ਕਿਤੇ ਬਿੱਲੀਆਂ ਕਿਤੇ ਡੰਗਰ ਜਿਹੜੇ ਆ ਉਹ ਮਾਰ ਕੇ ਪਾਣੀ 'ਚ ਤੈਰ ਰਹੇ ਨੇ ਪਾਣੀ ਉਤਰਨ ਤੋਂ ਬਾਅਦ ਜਿਹੜਾ ਗਰੀਬ ਜ਼ਿਮੀਂਦਾਰ ਹੈ ਉਹਨੂੰ ਡੀਜ਼ਲ ਦੀ ਜ਼ਰੂਰਤ ਹੈ ਤਾਂ ਕਿ ਖੇਤ ਚੋਂ ਰੇਤੇ ਨੂੰ ਖਿੱਚ ਕੇ ਸਾਈਡ ਤੇ ਕਰ ਸਕੇ ਤੇ ਪਾਣੀ ਉਤਰਨ ਤੋਂ ਬਾਅਦ ਦਵਾਈਆਂ ਦੀ ਜ਼ਰੂਰਤ ਹੈ ਤਾਂ ਪਾਣੀ ਉਤਰਨ ਤੋਂ ਬਾਅਦ ਲੋਕਾਂ ਦੇ ਘਰਾਂ ਦਾ ਗ੍ਰਾਹਣ ਪਹੁੰਚਾਣਾ ਹੈ ਤੇ ਇਹ ਤਾਂ ਨਹੀਂ ਕਿ ਜੇ ਪਾਣੀ ਇਹਦੇ ਜ਼ਰੂਰਤ ਪੂਰੀ ਹੋ ਗਈ ਅਸਲ ਮਸਲਾ ਪਾਣੀ ਉਤਰਨ ਤੋਂ ਬਾਅਦ ਹੈ ਤੇ ਇਸ ਲਈ ਇਹ ਕਹਿ ਦੇਣਾ ਕਿ ਨਹੀਂ ਜੀ ਅਜੇ ਜ਼ਰੂਰਤ ਨਹੀਂ ਹੈ ਤੇ ਮੈਂ ਇਹਨੂੰ ਦਰਸਤ ਨਹੀਂ ਸੀ ਚਾਹ ਲੱਗਦੀ ਰਾਸ਼ੀ ਦੇ ਨਾਲ ਇੱਕ ਵਾਰ ਰਾਸ਼ਨ ਵੀ ਨਾਲ ਤੇ ਰਾਸ਼ਨ ਤਾਂ ਰੋਜ਼ ਦੇ ਰਹੇ ਲੱਗਾ ਤਾਂ जामा मस्जिद लुधियाना ਤੋਂ ਇਸ ਹਫਤੇ 101 ਟਰੱਕ ਜਿਹੜੇ ਆ ਉਹ ਪੂਰੇ ਪੰਜਾਬ ਚ ਭੇਜੇਗੇ ਸਾਡੀ ਅਲੱਗ-ਅਲੱਗ ਮਸਜਿਦਾਂ ਅਲੱਗ-ਅਲੱਗ ਸ਼ਹਿਰ ਹੈ ਮਿਸਾਲੇ ਤੌਰ ਤੇ ਹਰਿਆਣਾ ਤੋਂ ਮਵਾਧ ਤੋਂ ਉੱਤਰ ਪ੍ਰਦੇਸ਼ ਤੋਂ ਸਾਡਾ ਜਿਹੜਾ ਉੱਤਰ ਪ੍ਰਦੇਸ਼ ਦੇ ਨਾਲ ਉਤਰਾ ਉਤਰਾਖੰਡ ਤੋਂ ਹਿਮਾਚਲ ਦੇ ਬਤੀ ਦੇ ਇਲਾਕੇ ਦੇ ਮੁਸਲਮਾਨਾਂ ਨੇ ਜਾਮਾ ਮਸਜਿਦ ਲੁਧਿਆਣਾ ਦੀ ਅਪੀਲ ਤੇ ਸਾਰਿਆਂ ਨੇ ਹੀ ਲੱਭਿਆ ਕਿ ਸਾਰਿਆਂ ਨੇ ਹਾਮੀ ਭਰੀ ਔਰ ਲਗਾਤਾਰ ਜਿਹੜਾ ਸਮਾਨ ਜਿਹੜਾ ਆ ਰਿਹਾ ਉਹ ਲਗਾਤਾਰ ਰੋਜ਼ਾਨਾ ਜਿਹੜਾ ਉਹ ਅੱਗੇ ਭੇਜਿਆ ਜਾ ਇਸ ਕੋਟ ਦੇ ਵਿੱਚ ਫੈਗਮੈਂਟ ਸਹੀ ਜ਼ਿੰਮੇਵਾਰੀ ਕਿਹਾ ਕਿ ਸ੍ਰੀ ਚਨੋਤੀ ਪਾਣੀ ਦੇ ਤਰਤੋਂ ਵਾਦਾ ਕਿ ਉਹ ਸਟੌਪ ਜਦੋਂ ਅਸਲੀ ਚੁਣੌਤੀ ਆ ਗਈ ਉਹਦੋਂ ਵੀ ਤੁਹਾਡੀ ਫਾਊਂਡੇਸ਼ਨ ਇਦਾਂ ਹੀ ਪੰਜਾਬ ਆ ਜਦ ਅਸਲੀ ਚੁਣੌਤੀ ਆਊਗੀ ਤੇ ਜਿਹੜੇ ਹੁਣ ਨਾਲ ਖੜੇ ਉਹਦੋਂ ਨਹੀਂ ਖੜਨਗੇ ਅਸੀਂ ਅਸਲੀ ਚੁਣੌਤੀ ਦੀ ਤਿਆਰੀ ਵੀ ਹੁਣੀ ਕਰਦੇ ਪਏ ਆ ਅਸੀਂ ਅਸਲੀ ਚੁਣੌਤੀ ਨਾਲ ਨਿਪਟਣ ਦੇ ਲਈ ਆਪਣੀਆਂ ਜਿਹੜੀਆਂ ਦੋਸਤ ਐਨ ਜੀਓਜ਼ ਐ ਉਹਨਾਂ ਨਾਲ ਮਿਲ ਕੇ ਬੀਜ ਦੇ ਐਸੇ ਪੈਕੇਟ ਤਿਆਰ ਕਰਦੇ ਪਏ ਆ ਕਿ ਕੱਟ ਰੇਤਾ ਚੱਕਣ ਤੋਂ ਬਾਅਦ ਵੀ ਅਗਰ ਉਹਨਾਂ ਨੂੰ ਬੀਜਾਂਗੇ ਤੇ 1 ਮਹੀਨੇ ਦੇ ਵਿੱਚ ਡੰਗਰਾਂ ਦੇ ਲਈ ਬਰਸੀਨ ਜਿਹੜੀ ਉਹ ਤਿਆਰ ਹੋ ਜਾਏ। ਘਰਗੇ ਹਾਂਜੀ ਸਰ ਮੈਂ ਡਾਕਟਰ ਖਾਨੋਖਾਨ ਬੁਧਵਾਲੀ ਚੇਅਰਮੈਨ ਵਰਕ ਬੋਰਡ ਰਾਜਸਥਾਨ ਮੈਂ तमाम ਲੋਕੋ ਕੇ ਜੋ ਪੰਜਾਬ ਕੇ ਲੋਕੋ ਨੇ ਜੋ ਸੇਵਾਇਆਂ ਕੀਏ ਜੋ ਖਿਦਮਤ ਕੀਏ ਜਿ ਸਾਹੀ ਪੈਸੀਬੰਦ ਕੋ ਦੇਖ ਕੇ ਹਾਂ ਕਿ ਹਰ ਬੰਦੇ ਕੋ ਮੈਂ ਸਲਾਮ ਕਰਤਾ ਹੂੰ ਔਰ ਉਸੀ ਜੋ ਸਾਹੀ ਮੀਮਾਨ ਕੇ जो आदेश और इसकी जो यहाँ के तमाम लोगों के जो साहसिक कार्य को हम राजस्थान के लोग भी वक्फ बोर्ड की तरफ से जो मेडिकल्स पशुओं की दवाइयाँ इंसानियत की दवाइयाँ तिरपाल जो सामग्रियाँ जो लेकर के जो आए हैं और जो इंसान की जिस तरह से मदद इंसान नहीं कर पाता लेकिन फिर भी कोशिश करता है ईश्वरीय आपदा को जो ईश्वर की जो रही है इसको हम किस तरह से बचा सकते हैं हम इंसान को कैसे मदद कर सकते हैं ये हर मज़हब के व्यक्ति का धर्म बनता है फ़र्ज़ बनता है और इंसान को बचाने का काम मजहब से ऊपर उठ के जब इंसान बचेगा तो मजहब भी बचेगा जब इंसान इस कायनत में नहीं रहेगा और इंसान के साथ साथ जिस तरह से पशुओं के हालात और किसानों की जो हालात है शायद देखने पे बड़ा दिल दुखता है लेकिन ईश्वर जो करता है वो उसकी रज़ा होती है लेकिन हमने जो शाही इमाम और यहाँ के जो गुरुद्वारे से और यहाँ मंदिरों से जो आवाज़ें निकली है जो इंसान निकला है ये बिल्कुल हकीकत के जो देवताएँ हैं उन तो देवताओं को देखने से ये मिलता है कि आज हम सब मिलकर के इस मजहब से ऊपर उठ के और आज हमें सख्त जरूरत है दो से तीन महीने में जो आने वाले समय में किस तरह से हम इनकी रिलीफ कर पाते हैं मैं डॉक्टर खानो खान बुधवाली चेयरमैन वक बोर्ड राजस्थान मैं तमाम लोगों के जो पंजाब के लोगों ने जो सेवाएं किए जो खिदत किए शाही साहिब इमाम को देख के यहाँ के हर बंदे को मैं सलाम करता हूँ और उसी जो साहिब ईमान के जो आदेश और इसकी जो यहाँ के तमाम लोगों के जो साहसिक कार्य को हम राजस्थान के लोग भी वक्फ बोर्ड की तरफ से जो मेडिकल्स पशुओं की दवाइयाँ इंसानियत की दवाइयाँ तिरपाल जो सामग्रियाँ जो लेकर के जो आए हैं और जो इंसान की जिस तरह से मदद इंसान नहीं कर पाता लेकिन फिर भी कोशिश करता है ईश्वरीय आपदा को जो ईश्वर की जो रही है इसको हम किस तरह से बचा सकते हैं हम इंसान को कैसे मदद कर सकते हैं ये हर मज़हब के व्यक्ति का धर्म बनता है फ़र्ज बनता है और इंसान को बचाने का काम मजहब से ऊपर उठ के जब इंसान बचेगा तो मजहब भी बचेगा जब इंसान इस कायनात में नहीं रहेगा और इंसान के साथ साथ जिस तरह से पशुओं की हालात और किसानों की जो हालात है शायद देखने पे बड़ा दिल दुखता है लेकिन ईश्वर जो करता है वो उसकी रजा होती है लेकिन हमने जो शाही इमाम और यहाँ के जो गुरुद्वारे से और यहाँ मंदिरों से जो आवाज़ें निकली है जो इंसान निकला है ये बिल्कुल हकीकत के जो देवताएं हैं उन तो देवताओं को देखने से ये मिलता है कि आज हम सब मिलकर के इस मजहब से ऊपर उठ के और आज हमें सख्त ज़रूरत है दो से तीन महीने में जो आने वाले समय में किस तरह से हम इनकी रिलीफ कर पाते हैं दुण। मैं डॉक्टर खानो खान बुधवाली चेयरमैन वक बोर्ड राजस्थान मैं तमाम लोगों के जो पंजाब के लोगों ने जो सेवाएँ